4 ਲੱਖ ਕਰੋੜ ਦਾ ਕਰਜ਼ਾ ਕਿਸਾਨ ਲਗਾਤਾਰ ਸਵਾ ਸਾਲ ਤੋਂ ਕਰਜ਼ਾ ਦੇ ਬੈਠੇ ਨੇ ਜਿਹੜਾ ਇਹ ਕੋਈ ਅਸੀਂ ਤਾਂ ਚੜਿਆ ਨਹੀਂ ਨਹੀਂ ਟੈਨਸ਼ਨ ਦੀ ਗੱਲ ਤਾਂ ਆਏ ਨਾ ਦੇਖੋ ਸੁਣੋ ਤੁਹਾਡੀ ਵਿਯੋਗ ਦਾ ਹੋ ਗਿਆ ਇੱਕ ਮਿੰਟ ਇੱਕ ਮਿੰਟ ਸੁਣੋ ਮੇਰੀ ਸੁਣੋ ਮੇਰੀ ਸੁਣੋ ਮੇਰੇ ਪਹਿਲਾਂ ਹੀ ਮੇਰੀ ਸੁਣੋ ਦਾ ਸੀ ਨਾ ਸੁਣੋ ਦੇਖੋ ਗੱਲ ਕਰ ਲਈ ਤੁਸੀਂ ਸੁਣੋ ਜਿਹੜੀਆਂ ਪਿਛਲੀਆਂ ਸਰਕਾਰਾਂ ਦਾ ਕਰਜ਼ਾ ਉਹਦੀਆਂ ਕਿਸ਼ਤਾਂ ਵੀ ਅਸੀਂ ਤਾਰ ਰਹੇ ਹਾਂ ਅਸੀਂ ਭਰਤੀ ਵੀ ਨਵੀਂ ਕਰ ਰਹੇ ਹਾਂ ਨਵੇਂ ਕਿੰਨੇ ਨਵੇਂ ਮੁੰਡੇ ਹੀ ਰੱਖਿਆ ਸਾਰਾ ਕੁਝ ਕੀਤਾ ਤਾ ਕਰਕੇ ਕੋਈ ਜੇ ਕੋਈ ਕਰਜ਼ਾ ਲਿਆ ਤਾ ਕਰਕੇ ਲਿਆ ਅਸੀਂ ਕੋਈ ਇਹ ਤਾਂ ਨਹੀਂ ਨਿੱਜੀ ਆਪਣੇ ਨਿੱਜੀ ਹਿੱਤ ਵਾਸਤੇ ਜਾਂ ਨਿੱਜੀ ਦੇ ਵਾਸਤੇ ਬਾਜਵਾ ਸਾਹਿਬ ਕਹਿੰਦੇ ਕਹਿੰਦੇ ਬਾਹਰਲੇ ਬੰਦਿਆਂ ਨੂੰ ਰੱਖ ਰਹੇ ਨੇ ਪੰਜਾਬੀਆਂ ਨੂੰ ਰੋਕ ਲੈਣੀ ਮਿਲ ਰਹੀ ਹੈ ਨਹੀਂ ਕੋ ਤੁਸੀਂ ਸਾਰਾ ਖੜਾ ਕੇ ਦੇਖੋ ਜਿਹੜਾ ਪੰਜਾਬ ਦਾ ਹਿੱਸਾ ਦਾ ਛੇੜਾ ਹਰਿਆਣਾ ਜੇ ਹਰਿਆਣੇ ਦੇ ਵਿੱਚ ਵੀ ਹੈ ਕਿ ਅਦਰ ਸਟੇਟ ਦਾ ਇੰਨੇ ਪਰਸੈਂਟ ਰੱਖ ਸਕਦੇ ਉਹੀ ਆਦਰਵਾਇਤਾ ਕੁਛ ਨਹੀਂ ਆਇਆ ਤਾਂ ਅੱਛਾ ਇੱਕ ਬਾਈਨ ਦਾ ਬੜੀ ਆਪੋਜੀਸ਼ਨ ਹੈ ਆਪੋਜੀਸ਼ਨ ਜੇ ਗੱਲ ਨਹੀਂ ਕਰੂ ਪਾ ਉਹਨਾਂ ਨੂੰ ਚੱਲੂ ਕਿਵੇਂ ਤਾਲੀਵਾਲ ਸਾਹਿਬ ਤਾਲੀਵਾਲ ਸਾਹਿਬ ਦਾ ਵਿਭਾਗ ਮਹਿਕਮਾ ਐਗਜ਼ਿਸਟ ਹੀ ਨਹੀਂ ਕਰ ਰਿਹਾ ਸੀ 20 ਮਹੀਨਿਆਂ ਤੋਂ ਕਹਿੰਦੇ ਮਹਿਕਮਾ ਕੋਈ ਹੈ ਹੀ ਨਹੀਂ ਸੀ ਉਸ ਤਰੀਕੇ ਨਾਲ ਉਹਨਾਂ ਨੇ ਉਹਨਾਂ ਨੂੰ ਪਤਾ ਨਹੀਂ ਲੱਗਿਆ ਮੀਟਿੰਗ ਨਾ ਕੀਤੀ ਉਹਨਾਂ ਨੇ ਇਹ ਕਦੇ ਦੇਖੋ ਆਪੋਜੀਸ਼ਨ ਕਹਿ ਰਹੀ ਐ ਇਹ ਨਹੀਂ ਹੋ ਰਿਹਾ ਇਹ ਮਹਿਕਮਾ ਜਿਹੜਾ ਪਹਿਲਾਂ ਵੀ ਕਈ ਜਿਹੜੇ ਸਾਬਕਾ ਜਿਹੜੀਆਂ ਪਹਿਲੀਆਂ ਸਰਕਾਰਾਂ ਰਹੀਆਂ ਉਹਨਾਂ ਨੇ ਵੀ ਰੱਖਿਆ ਉਹੀ ਚੱਕਰ ਨਹੀਂ ਤਾਂ ਕੀ ਗੱਲ ਨਹੀਂ ਤੁਹਾਡੀ ਤਾਂ ਬਦਲਾਵ ਵਾਲੀ ਸਰਕਾਰ ਤੋਂ ਤਾਂ ਪਤਾ ਲੱਗਣਾ ਚਾਹੀਦਾ ਨਹੀਂ ਨਹੀਂ ਚਲੋ ਕਈ ਵਾਰੀ ਹੋ ਸਕਦਾ ਕੋਈ ਨਾ ਪਤਾ ਉਹ ਕੋਈ ਅੱਛਾ ਮਾਈਨਿੰਗ ਦੇ ਰੋ ਬੜੇ ਲੱਗ ਰਹੇ ਨੇ اپੋਜੀਸ਼ਨ ਲੀਡਰ ਹੈ ਉਹ ਲਗਾਤਾਰ ਕਹਿ ਰਹੇ ਕਿ ਮਾਈਨਿੰਗ ਪੰਜਾਬ ਦੇ اپੋਜੀਸ਼ਨ ਲੀਡਰ ਆ ਰਹੇ ਨੇ ਸੁਣੋ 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 ਉਹਨਾਂ ਦੇ ਵੀ ਪ੍ਰੈਸ਼ਰ ਲੱਗੇ ਹੋਏ ਨੇ ਮੈਨੂੰ ਦੱਸਿਆ ਕਿੱਥੇ ਲੱਗੇ ਹੋਏ ਸਾਰੀ ਤੁਸੀਂ ਜੇ ਖੰਗਾਲ ਲੋ ਨਾ ਜੇ ਮੈਂ ਮੈਂ ਮੇਰੀ ਸੁਣੋ ਸੁਣੋ ਨਹੀਂ ਇਹ ਦਾਅਵੇ ਨਾਲ ਨਹੀਂ ਪਿਆਦਾ ਜੀ ਤੁਹਾਡੇ ਕੋਲ ਮੇਰੀ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਕੀ ਆਮਾਦੀ ਪਾਰਟੀ ਵਾਲੇ ਨੇ ਆ 3 ਸਾਲਾਂ ਦੇ ਵਿੱਚ ਹੀ ਕਰੈਸ਼ਰ ਨਾਲੇ ਹੂੰ ਕਰੈਸ਼ਰ ਅੱਜ ਦੇ ਲੱਗੇ ਹੋਏ ਨੇ ਇਹਨਾਂ ਦਾ ਸਾਰਾ ਇੰਨਾ ਵੀ ਕੰਮ ਚੱਲਦਾ ਜਿੰਨਾ ਜਿਆਦੇ ਰੌਲਾ ਜਿੰਨਾ ਜਿੰਨਾ ਰੌਲਾ ਇਹ ਪਾਉਂਦੇ ਨੇ ਕਿਉਂਕਿ ਇਹਨਾਂ ਨੂੰ ਆਪ ਤਖਲੀਫ ਹੁੰਦੀ ਆ ਆਪਦੇ ਵੀ ਇਹਨਾਂ ਦੇ ਸਾਰੇ ਸਾਰੀਆਂ ਇਹਨਾਂ ਦੀਆਂ ਕੁੰਤਾ ਸਾਰੀਆਂ ਇਹਨਾਂ ਦੀ ਛੇੜੀਆਂ ਜਾਂਦੇ ਨੇ ਸਰਕਾਰ ਕੰਮ ਕਿਉਂ ਦੇਰੀ ਹੈ ਦੇਖੋ ਜਦੋਂ ਸਰਕਾਰ ਸਕੰਜਾ ਕਰਦੀ ਆ ਉਦੋਂ ਹੀ ਤਾਂ ਜਿਆਦੇ ਚੀਕ ਮਾਰਦੇ ਨੇ ਉਹਦੀ ਚੀਕ ਸਕੰਜਾ ਠੇਲਾ ਕਰ ਦਿੰਦੇ ਨੇ ਨਹੀਂ ਨਹੀਂ ਇਹ ਇਸ ਤਰ੍ਹਾਂ ਹੁੰਦਾ ਹੈ ਕਈ ਵਾਰੀ ਹੁਣ ਹਾਰ ਟਾਈਮ 24 ਘੰਟੇ ਤੱਕ ਉੱਥੇ ਬੈਠਿਆ ਨਹੀਂ ਜਾ ਸਕਦਾ ਰਾਤ ਬਰਾਤੇ ਜੇ ਕੋਈ ਕਰਦਾ ਤਾਂ ਉਹ ਕਈ ਵਾਰੀ ਹੋ ਜਾਂਦੀ ਹੈ ਪ੍ਰੋਬਲਮ ਹੋਏਗੀ ਠੀਕ ਹੈ ਠੀਕ ਚੇਤਨ ਸਿੰਘ ਜੋੜ ਕੇ ਜੋ ਲੋਕ ਹੈ ਜਾਂ ਜੋ ਕੇਂਦਰ ਦੀਆਂ ਨੀਤੀਆਂ ਪੰਜਾਬ ਦੇ ਖਿਲਾਫ ਹਨ ਉਹਨਾਂ ਪਰ ਵਿਚਾਰ ਚਰਚਾ ਹੋਗੀ ਔਰ ਉਹਨਾਂ ਪਰ ਕੰਮ ਕੀਤਾ ਜਾਏਗਾ ਕਿਉਂਕਿ ਪੰਜਾਬ ਕੇਂਦਰ ਹਮੇਸ਼ਾ ਸੀ ਪੰਜਾਬ ਕੋ ਜੋ ਜੋ ਹੈ ਉਹ ਅਣਦੇਖਾ ਕਰ ਰਿਹਾ ਹੈ ਜਿਵੇਂ ਮਰਾ ਡੀਐਫ ਦਾ 10000 ਕਰੋੜ ਰੁਪਇਆ ਉਹ ਲਗਾਤਾਰ 3 ਸਾਲ ਸੇ ਉਹ ਨਹੀਂ ਦਿਆ ਗਿਆ ਔਰ ਵਿਧਾਨ ਸਭਾ ਸੇ ਵੀ ਔਰ ਹਮਾਰੇ ਏਡੀ ਸਾਹਿਬ ਦੀ ਤਰਫ ਸੇ ਵੀ ਉਹ ਕੋਰਟ ਮੇ ਵੀ

ਇਹ ਜ਼ਰੂਰੀ ਥੋੜੀ ਆ ਵੀ ਜਾ ਕੇ ਮੰਗਣੀ ਆ ਜਦੋਂ ਸਾਡਾ ਹੱਕ ਆ ਤੇ ਉਹਨਾਂ ਨੂੰ ਵੈਸੇ ਹੀ ਉਹਨਾਂ ਨੂੰ ਉਹਨਾਂ ਨੂੰ ਵੈਸੇ ਹੀ ਚਾਹੀਦਾ ਕਿ ਉਹ ਹੱਕ ਦਿੱਤਾ ਜਾਵੇ ਸੋ ਜਾ ਕੇ ਮੰਗਣ ਨੂੰ ਅਸੀਂ ਕੋਈ ਖੈਰ ਥੋੜੀ ਮੰਗ ਰਹੇ ਆ ਥੈਂਕ ਯੂ ਸੋ ਮੱਚ